ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਰੱਬ ਵਰਗੇ ਸਰੋਤਿਆਂ ਨੂੰ। Wattan Di Mitti NEWS CHANNEL ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ, ਤੁਹਾਡੇ ਛੋਟੇ ਵੀਰ ਜੀਤੂ ਕੈਰੋ ਨੰਗਲ ਵਾਲੇ ਵੱਲੋਂ ਦਿਵਾਲੀ ਦੀਆਂ ਤਿਉਹਾਰ ਦੀਆਂ ਸਾਰੇ ਹੀ ਸਰੋਤਿਆਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਜਿੰਨੇ ਵੀ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਮੇਰੇ ਵੱਲੋਂ ਦਿਵਾਲੀ ਦੀਆਂ ਮੁਬਾਰਕਾਂ। ਸੋ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਹਾਂ ਕਿ ਦਿਵਾਲੀ ਦਾ ਤਿਉਹਾਰ ਤੁਹਾਡੇ ਸਾਰਿਆਂ ਦੇ ਵਾਸਤੇ ਖੁਸ਼ੀਆਂ ਲੈ ਕੇ ਆਵੇ, ਖੇੜੇ ਲੈ ਕੇ ਆਵੇ ਤੇ ਸਦਾ ਹੀ ਤੁਸੀਂ ਇਸੇ ਤਰ੍ਹਾਂ ਸਾਰੇ ਹੀ ਪੰਜਾਬ ਦੇ ਜਿਹੜੇ ਤਿਉਹਾਰ ਨੇ ਇਸੇ ਤਰ੍ਹਾਂ ਮਨਾਉਂਦੇ ਰਹੋ। ਸੋ ਨਰਾਤਿਆਂ ਦੇ ਉੱਤੇ ਇੱਕ ਮੇਰੇ ਵੱਲੋਂ ਗਾਈ ਹੋਈ ਮੇਰੀ ਭੇਟ ਰਿਲੀਜ਼ ਕੀਤੀ ਗਈ ਹੈ ਮਹਾਮਾਈ ਦੀ, ਚਵਿੰਡਾ ਦੇ ਵੀ ਮੇਲਾ ਲੱਗਿਆ। ਸੋ ਸਾਰਿਆਂ ਨੂੰ ਬੇਨਤੀ ਹੈ ਜੀ, ਉਸ ਨੂੰ ਵੱਧ ਤੋਂ ਵੱਧ ਲਾਇਕ ਸ਼ੇਅਰ ਕਰੋ ਤੇ ਸੁਣ ਕੇ ਦੱਸੋ ਕਿ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਗਾਈ ਹੋਈ ਮਾਤਾ ਰਾਣੀ ਦੀ ਭੇਟ ਕਿਵੇਂ ਦੀ ਲੱਗੀ। ਸੋ ਸਾਰਿਆਂ ਦਾ ਇੱਕ ਵਾਰੀ ਫੇਰ ਤੋਂ ਮੇਰੇ ਵੱਲੋਂ ਤੇ Wattan Di Mitti NEWS CHANNEL ਵਾਲਿਆਂ ਵੱਲੋਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। Thank you ਜੀ।